ਸਤਿ ਸ੍ਰੀ ਅਕਾਲ ਜੀ, Punjabi Ristee YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫੇਰ ਤੋਂ ਸਵਾਗਤ ਕਰਦੇ ਹਾਂ। ਅਸੀਂ ਸਾਡੇ ਚੈਨਲ ਰਾਹੀਂ ਹਰ ਰੋਜ਼ ਵਧੀਆ ਵਧੀਆ ਪਰਿਵਾਰਾਂ ਦੇ ਰਿਸ਼ਤੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੁਸੀਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਜਿਹੜੇ ਅੱਜ ਸਾਡੇ ਨਾਲ ਨਵੇਂ ਜੁੜੇ ਨੇਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ, ਅਸੀਂ ਲੜਕੀਆਂ ਦੇ ਰਿਸ਼ਤੇ ਦੀ ਬਿਲਕੁਲ ਫ੍ਰੀ ਦੇ ਵਿੱਚ ਸਾਡੇ ਚੈਨਲ ਰਾਹੀਂ ਐਡ ਪਾਉਣੇ ਆ। ਜੇਕਰ ਲੜਕੀਆਂ ਦੇ ਰਿਸ਼ਤੇ ਦੀ ਤੁਸੀਂ ਐਡ ਪਵਾਉਣੀ ਆ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ ਸਾਨੂੰ WhatsApp message ਕਰਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਜੇਕਰ ਤੁਸੀਂ ਲੜਕੇ ਦੇ ਰਿਸ਼ਤੇ ਦੀ ਐਡ ਪਵਾਉਣੀ ਆ ਤਾਂ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ। ਸਾਡੇ ਚੈਨਲ ਰਾਹੀਂ ਬਹੁਤ ਵਧੀਆ ਰਿਸਪੌਂਸ ਆਉਂਦਾ ਹੈ। ਅਸੀਂ ਐਡ ਨੂੰ ਆਪਣੀ ਨੂੰ ਇੰਸਟਾਗ੍ਰਾਮ ਪੇਜ, YouTube channel ਤੇ WhatsApp ਤੇ ਪ੍ਰਮੋਟ ਕਰਦੇ ਹਾਂ, ਜਿੱਥੋਂ ਕਿ ਪਰਿਵਾਰ ਰਿਸ਼ਤੇ ਦੇਖ ਕੇ ਤੁਹਾਡੇ ਨਾਲ ਸਿੱਧੀ ਗੱਲਬਾਤ ਕਰ ਲੈਣਗੇ। ਉਸ ਤੋਂ ਬਾਅਦ ਤੁਹਾਡਾ ਰਿਸ਼ਤਾ ਜੁੜ ਜਾਵੇਗਾ। ਸਾਡੇ ਚੈਨਲ ਤੇ ਜਿੰਨੇ ਵੀ ਰਿਸ਼ਤੇ ਦੱਸੇ ਜਾਂਦੇ ਨੇਗੇ, ਸਾਰੇ ਰਿਸ਼ਤਿਆਂ ਦੀ ਪੁੱਛ ਪੜਤਾਲ ਤੁਸੀਂ ਆਪ ਖੁਦ ਕਰਨੀ ਹੁੰਦੀ ਹੈ ਕਿ ਅਸੀਂ ਸਿਰਫ ਰਿਸ਼ਤੇ ਦੀ ਐਡ ਪਾਉਂਦੇ ਹੁੰਦੇ ਹਾਂ। ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਪ੍ਰੋਗਰਾਮ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਭਾਲ ਵਿੱਚ ਹੋ, ਇਹ ਵੀ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸ਼ਹਿਰ ਦਾ, ਤੁਹਾਡੇ ਮੰਗ ਦੇ ਅਨੁਸਾਰ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਈਏ। ਆਓ ਆਪਾਂ ਅੱਜ ਗੱਲ ਕਰਦੇ ਹਾਂ ਆਪਣੇ ਖਾਸ-ਖਾਸ ਰਿਸ਼ਤਿਆਂ ਬਾਰੇ। ਅੱਜ ਅਸੀਂ ਤੁਹਾਡੇ ਲਈ ਛੇ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਨ੍ਹਾਂ ਦੇ ਵਿੱਚੋਂ ਪੰਜ ਰਿਸ਼ਤੇ ਮੁੰਡੇ ਕੁੜੀਆਂ ਦੇ ਨੇਗੇ, ਇੱਕ ਰਿਸ਼ਤਾ ਉਹਨਾਂ ਦੇ ਵਿੱਚੋਂ ਮੁੰਡੇ ਦਾ ਹੈ ਜੀ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਰਿਸ਼ਤਾ ਹੈ ਜੀ ਆਪਣਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਦੋ ਕੁੜੀਆਂ ਨੇਗੀਆਂ, ਭਰਾ ਹੈ ਨਹੀਂਗਾ। ਉਹ ਰਿਸ਼ਤੇ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾ ਰਿਸ਼ਤਾ ਜੀ ਆਪਣਾ ਕੈਨੇਡਾ ਵਰਕ ਪਰਮਿਟ ਕੁੜੀ ਦਾ ਰਿਸ਼ਤਾ। ਦੂਜਾ ਰਿਸ਼ਤਾ ਬਿਆਲੀ ਸਾਲਾ ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਹੈ, ਘਰ ਵਾਲੇ ਦੀ ਡੈਥ ਹੋਈ ਹੋਈ ਆ, ਇਹ ਰਿਸ਼ਤਾ ਹੈ ਜੀ। ਤੀਜਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸੋਹਣੀ ਕੁੜੀ ਦਾ ਰਿਸ਼ਤਾ ਹੈ। ਚੌਥਾ ਰਿਸ਼ਤਾ ਸੁਨਿਆਰ ਕਾਸਟ ਕੁੜੀ ਦਾ ਰਿਸ਼ਤਾ। ਪੰਜਵਾਂ ਰਿਸ਼ਤਾ ਜੀ ਆਪਣਾ ਚੰਗੀ ਨੌਕਰੀ ਕਰਦੇ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ। ਛੇਵਾਂ ਰਿਸ਼ਤਾ ਜੀ ਆਪਣਾ ਜੱਟ ਸਿੱਖ ਬੁਟੀਕ ਦਾ ਕੰਮ ਸਿੱਖਦੀ ਕੁੜੀ ਦਾ ਰਿਸ਼ਤਾ। ਲਾਸਟ ਰਿਸ਼ਤਾ ਜੀ ਆਪਣਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਦੋ ਕੁੜੀਆਂ ਨੇਗੀਆਂ, ਪਰਿਵਾਰ ਦੇ ਵਿੱਚ ਭਰਾ ਨਹੀਂ ਹੈਗਾ, ਇਹ ਰਿਸ਼ਤਾ ਹੈ ਜੀ, ਕੁੜੀ ਨੂੰ ਜ਼ਮੀਨ ਆਉਂਦੀ ਹੈ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਅਸੀਂ ਰਿਸ਼ਤਿਆਂ ਦੀ ਜਾਣਕਾਰੀ ਸਿਰਫ ਉਹਨਾਂ ਨੂੰ ਦਿੰਨੇ ਆ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕੀਤਾ ਹੋਵੇਗਾ, ਉਹਨਾਂ ਨੂੰ ਹੀ ਸਿਰਫ ਰਿਸ਼ਤਿਆਂ ਦੀ ਜਾਣਕਾਰੀ ਦਿੱਤੀ ਜਾਵੇਗੀ। ਆਓ ਆਪਾਂ ਅੱਜ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਪੜ੍ਹਾਈ ਐਮਐਸਸੀ IT, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ, ਗੋਤ ਢਿੱਲੋਂ, ਬਠਿੰਡਾ ਏਰੀਆ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਛੇ ਇੰਚ। ਕੁੜੀ ਦੇ ਇੱਕ ਭਰਾ ਹੈ ਜੀ ਜਿਹੜਾ ਕਿ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ।
ਕੁੜੀ ਹੁਣ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲੱਗੀ ਹੋਈ ਹੈ, ਕਦੋਂ ਵੀ ਪੀਆਰ ਆ ਸਕਦੀ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਮੁੰਡਾ ਕੈਨੇਡਾ ਜਾਂ ਨਿਊਜ਼ੀਲੈਂਡ ਤੋਂ ਪੀਆਰ ਹੋਵੇ ਜਾਂ ਕੈਨੇਡਾ ਜਾਂ ਨਿਊਜ਼ੀਲੈਂਡ ਦੇ ਵਿੱਚ ਵਰਕ ਪਰਮਿਟ ਤੇ ਹੋਵੇ, ਵਧੀਆ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਗਿਆ ਹੈ, ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦਾ ਪੂਰਾ ਨੰਬਰ ਲੈ ਸਕਦੇ ਹੋ। ਨੋਟ ਕਰੋ ਜੀ ਆਪਣਾ ਅਗਲਾ ਰਿਸ਼ਤਾ। ਨਾਮ ਕੌਰ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਕੁੜੀ ਦੇ, ਸਾਢੇ ਛੇ ਬੈਂਡ ਵੀ ਆਏ ਹੋਏ ਨੇ ਆਈਲੈਟਸ ਦੇ ਵਿੱਚੋਂ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ, ਕਪੂਰਥਲਾ ਏਰੀਆ, ਉਮਰ ਦੋ ਹਜ਼ਾਰ ਦੋ, ਕੱਦ ਪੰਜ ਫੁੱਟ ਪੰਜ ਇੰਚ, ਬੜਿੰਗ ਗੋਤ। ਕੁੜੀ ਸੋਹਣੀ ਹੈ ਜੀ, ਹੁਣ ਸਲੂਨ ਦੇ ਵਿੱਚ ਕੰਮ ਸਿੱਖ ਰਹੀ ਹੈ। ਰਿਸ਼ਤਾ ਦੇਖ ਰਹੇ ਨੇ ਲੜਕੀ ਲਈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਵੈਸ਼ਨੂੰ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਕੋਈ ਵਧੀਆ ਕੰਮ ਕਰਦਾ ਹੋਵੇ, ਇਸ ਤਰ੍ਹਾਂ ਦੇ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਜ਼ਿਆਦਾ ਖਰਚਾ ਨਹੀਂ ਕਰ ਸਕੇਗਾ, ਜ਼ਿਆਦਾ ਡਿਮਾਂਡ ਵਾਲੇ ਪਰਿਵਾਰ ਦੇ ਨਾਲ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੈ, ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਸਾਡੀ ਰਿਸ਼ਤੇ ਦੇ ਨਾਲ ਮੈਚ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪਰਿਵਾਰ ਦਾ ਪੂਰਾ ਨੰਬਰ ਲੈ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਵੀ ਪਵਾਉਣੀ ਆ ਤਾਂ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪੜ੍ਹਾਈ ਕੀਤੀ ਹੋਈ ਹੈ ਬੀ ਏ ਤੇ ਜੀ ਐਨ ਐਮ ਨਰਸਿੰਗ, ਕੱਦ ਪੰਜ ਫੁੱਟ ਸੱਤ ਇੰਚ, ਸੁਨਿਆਰਾ ਕਾਸਟ ਹੈ ਜੀ, ਏਰੀਆ ਸ੍ਰੀ ਮੁਕਤਸਰ ਸਾਹਿਬ, ਉਮਰ ਉੱਨੀ ਸੌ ਉਨਾਨਵੇਂ। ਕੁੜੀ ਵਧੀਆ ਸੋਹਣੀ ਹੈ, ਸਾਰਾ ਘਰ ਦਾ ਕੰਮ ਜਾਣਦੀ ਹੈ। ਰਿਸ਼ਤਾ ਦੇਖ ਰਹੇ ਨੇ, ਸੁਨਿਆਰ ਕਾਸਟ ਦਾ ਮੁੰਡਾ ਹੋਵੇ ਜਾਂ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੋਵੇ, ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਜਾਣਕਾਰੀ ਨੂੰ ਪੂਰੇ ਧਿਆਨ ਦੇ ਨਾਲ ਸੁਣੋ। ਮੁੰਡਾ ਕੈਨੇਡਾ, ਆਸਟ੍ਰੇਲੀਆ ਜਾਂ ਯੂਕੇ ਤੋਂ ਹੋਵੇ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਮੁੰਡੇ ਦਾ ਕੱਦ ਪੰਜ ਛੇ ਫੁੱਟ ਦੇ ਕਰੀਬ ਹੋਵੇ, ਇਸ ਤਰ੍ਹਾਂ ਦੇ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਅਗਲੇ ਰਿਸ਼ਤੇ ਦੀ ਜਾਣਕਾਰੀ ਦਿੰਦੇ ਹਾਂ ਜੀ ਆਪਾਂ। ਨਾਮ ਸਿੰਘ, ਪੜ੍ਹਾਈ ਪਲੱਸ ਟੂ ਮੈਡੀਕਲ ਦੇ ਨਾਲ ਕੀਤੀ ਹੋਈ ਹੈ, ਬੀਟੈਕ ਕੀਤੀ ਹੋਈ ਹੈ, ਕੱਦ ਪੰਜ ਫੁੱਟ ਛੇ ਇੰਚ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ ਜੀ, ਏਰੀਆ ਸ੍ਰੀ ਮੁਕਤਸਰ ਸਾਹਿਬ, ਉਮਰ ਉਨੱਤੀ ਸਾਲ, ਗੋਤ ਬਰਾੜ, ਸਾਢੇ ਚਾਰ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ। ਮੈਨੇਜਰ ਦੀ ਚੰਗੀ ਨੌਕਰੀ ਕਰਦਾ ਹੈ, ਅੰਮ੍ਰਿਤਸਰ ਦੇ ਵਿੱਚ ਮੁੰਡਾ ਨੌਕਰੀ ਕਰਦਾ, ਚੰਗੀ ਤਨਖਾਹ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੋਈ ਵਧੀਆ ਕੁੜੀ ਹੋਵੇ, ਪਰਿਵਾਰ ਨੂੰ ਇਸ ਤਰ੍ਹਾਂ ਦੀ ਕੁੜੀ ਦੀ ਲੋੜ ਹੈ ਜੀ। ਪਰਿਵਾਰ ਦੀ ਹੋਰ ਕੋਈ ਮੰਗ ਨਹੀਂ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੈ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਗੱਲ ਕਰਦੇ ਹਾਂ ਜੀ ਆਪਣੇ ਅਗਲੇ ਰਿਸ਼ਤੇ ਦੇ ਬਾਰੇ।
ਨਾਮ ਕੌਰ, ਕੁੜੀ ਨੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਤਿੰਨ ਸਾਲ ਦਾ, ਕੱਦ ਪੰਜ ਫੁੱਟ ਦੋ ਇੰਚ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ, ਬਠਿੰਡਾ ਏਰੀਆ, ਉਮਰ ਉੱਨੀ ਸੌ ਚੁਰਾਨਵੇਂ, ਚਹਿਲ ਗੋਤ। ਕੁੜੀ ਹੁਣ ਬੁਟੀਕ ਦਾ ਕੰਮ ਸਿੱਖ ਰਹੀ ਹੈ ਜੀ। ਵਧੀਆ ਪਰਿਵਾਰ ਦੇ ਵਿੱਚੋਂ ਮੁੰਡੇ ਦੀ ਲੋੜ ਹੈ ਜੀ, ਜਿਸ ਨੂੰ ਛੇ ਤੋਂ ਲੈ ਕੇ ਸੱਤ ਕਿੱਲੇ ਜ਼ਮੀਨ ਦੇ ਆਉਂਦੇ ਹੋਣ, ਨਾਲ ਕੋਈ ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ ਆਪਣਾ। ਜਾਣਕਾਰੀ ਨੂੰ ਪੂਰੀ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਉਸ ਤੋਂ ਬਾਅਦ ਹੀ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਨੀ ਹੈ ਜੀ। ਇਸ ਗੱਲ ਨੂੰ ਖਾਸ ਧਿਆਨ ਦੇ ਵਿੱਚ ਰੱਖਿਆ ਜਾਵੇ। ਜੇਕਰ ਤੁਹਾਡੀ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ ਪਰਿਵਾਰ ਦਾ ਨੰਬਰ ਲੈ ਸਕਦੇ ਹੋ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਕੁਝ ਹੁੰਦੇ ਨੇਗੇ ਜਿਹੜੇ ਕਿ ਬਾਰ-ਬਾਰ ਫੋਨ ਲਾ ਕੇ ਤੰਗ ਪਰੇਸ਼ਾਨ ਕਰਦੇ ਰਹਿੰਦੇ ਨੇ, ਉਹਨਾਂ ਦੀ ਪ੍ਰੋਫਾਈਲ ਦੇ ਨਾਲ ਕੋਈ ਮੈਚਿੰਗ ਨਹੀਂ ਹੁੰਦੀ, ਤਾਂ ਕਰਕੇ ਅਸੀਂ ਪਰਿਵਾਰ ਦਾ ਨੰਬਰ ਸਕਰੀਨ ਤੇ ਨਹੀਂ ਦਿੰਦੇ। ਜੇ ਤੁਹਾਨੂੰ ਲੱਗਦਾ ਹੈ ਸਾਡੀ ਪਰਿਵਾਰ ਦੇ ਨਾਲ ਰਿਸ਼ਤੇ ਦੀ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਆਪਣਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਕੁੜੀ ਨੇ ਦਸਵੀਂ ਕੀਤੀ ਹੋਈ ਹੈਗੀ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ। ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਹੈ ਜੀ, ਉਮਰ ਬਿਆਲੀ ਸਾਲ। ਕੁੜੀ ਕੈਨੇਡਾ ਦੇ ਵਿੱਚ ਇਸ ਟਾਈਮ ਵਰਕ ਪਰਮਿਟ ਤੇ ਹੈ, ਘਰ ਵਾਲੇ ਦੀ ਕਿਸੇ ਕਾਰਨ ਡੈਥ ਹੋ ਗਈ ਸੀ। ਇੱਕ ਲੜਕੀ ਹੈ ਜੀ ਜਿਹੜੀ ਕਿ ਅਮਰੀਕਾ ਦੇ ਵਿੱਚ ਹੁਣ ਪੜ੍ਹਾਈ ਕਰ ਰਹੀ ਹੈ। ਆਪਣੇ ਲਈ ਲੜਕੀ ਰਿਸ਼ਤਾ ਦੇਖ ਰਹੀ ਹੈ ਜੀ। ਬਿਆਲੀ ਸਾਲਾ ਲੜਕੀ ਦਾ ਲੜਕੀ ਲਈ ਰਿਸ਼ਤਾ ਦੇਖ ਰਹੇ ਨੇ ਜੀ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਵੇ, ਜਿਸ ਦੀ ਉਮਰ ਚਾਲੀ ਤੋਂ ਲੈ ਕੇ ਪੰਤਾਲੀ ਸਾਲ ਹੋਵੇ, ਮੁੰਡਾ ਸੋਹਣਾ ਹੋਵੇ। ਕੁੜੀ ਦੇਖਣ ਦੇ ਵਿੱਚ ਬਹੁਤ ਵਧੀਆ ਸੋਹਣੀ ਹੈ। ਚਾਹੇ ਮੁੰਡੇ ਦਾ ਤਲਾਕ ਹੋਇਆ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ, ਸਿਰਫ ਕੈਨੇਡਾ ਵਾਲੇ ਹੀ ਸੰਪਰਕ ਕਰਨ ਜੀ। ਜਿਹੜਾ ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਵੇ, ਕਿਸੇ ਦੇ ਘਰ ਵਾਲੀ ਦੀ ਡੈਥ ਹੋਈ ਹੁੰਦੀ ਹੈ, ਕਿਸੇ ਦੇ ਬੱਚਾ ਨਹੀਂ ਹੁੰਦਾ ਜਾਂ ਕੋਈ ਵੀ ਹੋਰ ਕਾਰਨ ਹੁੰਦਾ, ਉਹ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਲੜਕੀ ਦਾ ਨੰਬਰ ਸਾਡੇ ਕੋਲ ਹੈ, ਅਸੀਂ ਲੜਕੀ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ। ਜੇਕਰ ਤੁਹਾਨੂੰ ਇਸ ਰਿਸ਼ਤੇ ਨਾਲ ਮੈਚਿੰਗ ਲੱਗਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਵੀ ਜ਼ਰੂਰ ਦਿਓ, ਸਾਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਕੀ ਸੁਧਾਰ ਲਿਆਉਣੇ ਚਾਹੀਦੇ ਨੇਗੇ ਤੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਜੀ। ਆਓ ਹੁਣ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਜਾਣਕਾਰੀ ਨੂੰ ਪੂਰੀ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਉਸ ਤੋਂ ਬਾਅਦ ਹੀ ਪਰਿਵਾਰਾਂ ਦੇ ਨੰਬਰ ਸਾਡੇ ਤੋਂ ਲਿਆ ਕਰੋ ਜੀ। ਆਪਣਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਕੁੜੀ ਨੇ ਐਮ ਟੈਕ ਕੀਤੀ ਹੋਈ ਹੈ, ਦੋ ਸਕੀਆਂ ਭੈਣਾਂ ਨੇਗੀਆਂ, ਜੱਟ ਸਿੱਖ ਪਰਿਵਾਰ ਦੇ ਵਿੱਚੋਂ। ਇਹ ਕੁੜੀ ਦਾ ਕੱਦ ਹੈਗਾ ਜੀ ਪੰਜ ਫੁੱਟ ਚਾਰ ਇੰਚ, ਸੰਗਰੂਰ ਏਰੀਆ, ਉਮਰ ਉੱਨੀ ਸੌ ਨੜਿਨਵੇਂ, ਇੱਕ ਭੈਣ ਉਹ ਛੋਟੀ ਹੈ, ਅਨਮੈਰਿਡ ਹੈ ਜੀ, ਭਰਾ ਹੈ ਨਹੀਂ ਗਾ, ਗੋਤ ਧਾਲੀਵਾਲ। ਪਰਿਵਾਰ ਦੇ ਵਿੱਚ ਕੁੜੀਆਂ ਨੇ ਤੇ ਦੋ ਕੁੜੀਆਂ ਨੇਗੀਆਂ, ਮੰਮੀ ਤੇ ਡੈਡੀ ਨੇ ਤੇ ਨਾਲ ਦਾਦੀ ਜੀ ਰਹਿੰਦੇ ਨੇਗੇ। ਪਰਿਵਾਰ ਦੇ ਕੋਲ ਅੱਠ ਕਿੱਲੇ ਜ਼ਮੀਨ ਹੈ ਜੀ, ਚੰਗੀ ਪਿੰਡ ਦੇ ਵਿੱਚ ਕੋਠੀ ਹੈ। ਪਰਿਵਾਰ ਇਸ ਸਮੇਂ ਖੇਤੀਬਾੜੀ ਦਾ ਕੰਮ ਕਰਦਾ ਹੈ। ਰਿਸ਼ਤਾ ਦੇਖ ਰਹੇ ਨੇ।
ਆਪਣੀ ਲੜਕੀ ਲਈ ਮੁੰਡਾ ਵੈਸ਼ਨੂੰ ਹੋਵੇ, ਚੰਗੇ ਪਰਿਵਾਰ ਦਾ ਹੋਵੇ, ਆਪਣੀ ਜ਼ਮੀਨ ਮੁੰਡੇ ਦੇ ਕੋਲ ਪੰਜ ਕਿੱਲੇ ਤੋਂ ਘੱਟ ਨਾ ਹੋਵੇ, ਕੈਨੇਡਾ, ਆਸਟ੍ਰੇਲੀਆ ਜਾਂ ਅਮਰੀਕਾ ਤੋਂ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਵਧੀਆ ਮੁੰਡੇ ਦੀ ਪੜ੍ਹਾਈ ਕੀਤੀ ਹੋਵੇ, ਜਿਹੜਾ ਮੁੰਡਾ ਘਰ ਜਵਾਈ ਬਣ ਕੇ ਰਹਿ ਸਕੇ, ਉਹੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਹਾਂਜੀ, ਅਸੀਂ ਆਪਣੇ ਚੈਨਲ ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਦਿੰਦੇ ਰਹਿੰਦੇ ਆਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਰੱਖੋ ਤਾਂ ਕਿ ਆਉਣ ਵਾਲੇ ਹਰ ਰਿਸ਼ਤੇ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਹੁਣ ਆਪਾਂ ਮਿਲਦੇ ਹਾਂ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ। ਕੱਲ੍ਹ ਦਿਨ ਹੈ ਐਤਵਾਰ। ਕੱਲ੍ਹ ਐਤਵਾਰ ਵਾਲੇ ਦਿਨ ਅਸੀਂ ਸਪੈਸ਼ਲ ਕੁੜੀਆਂ ਦੇ ਰਿਸ਼ਤੇ ਦੀ ਵੀਡੀਓ ਪਾਉਣੇ ਆਂਗੇ, ਜਿਹੜੇ ਕਿ ਤੁਹਾਡੀ ਰਿਕੁਆਇਰਮੈਂਟ, ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਦੱਸਿਆ ਹੋਵੇਗਾ ਵੀ ਸਾਨੂੰ ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ, ਕੱਲ੍ਹ ਨੂੰ ਅਸੀਂ ਉਹਨਾਂ ਰਿਸ਼ਤਿਆਂ ਦੀ ਵੀਡੀਓ ਆਪਣੇ ਚੈਨਲ ਤੇ ਪਾਵਾਂਗੇ। ਸਾਨੂੰ ਹੁਣ ਦਿਓ ਆਗਿਆ, ਕੱਲ੍ਹ ਨੂੰ ਮਿਲਦੇ ਹਾਂ ਜੀ ਆਪਣੇ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ। ਧੰਨਵਾਦ।